ਗੱਡੀ 'ਚ ਮੁੰਡੇ ਨਾਲ ਘੁੰਮਣ ਗਈ ਸੀ ਲੜਕੀ। ਮੁੰਡੇ ਤੇ ਉਸਦੇ ਦੋਸਤਾਂ ਨੇ ਲੜਕੀ ਨਾਲ ਕੀਤੀ ਬਦਸਲੂਕੀ ਕਰਨ ਦੀ ਕੋਸ਼ਿਸ਼। ਮੌਕੇ ਤੇ ਲੜਕੀ ਨੇ ਪਾਇਆ ਰੌਲਾ, ਲੋਕ ਹੋ ਗਏ ਇਕੱਠੇ। ਪਿੰਡ ਵਾਸੀਆਂ ਨੇ ਮੁੰਡੇ ਦਾ ਚਾੜਤਾ ਕੁਟਾਪਾ।
ਇਹਨਾਂ ਐਡੇ ਐਡੇ ਮੋਟੇ ਕੜੇ ਸੀ, ਕੜਿਆਂ ਨਾਲ ਕੁੱਟਮਾਰ ਕੀਤੀ ਆ ਤੇ ਲਾਗੇ ਜਿਹੜੇ ਛਡਾਉਣ ਵਾਲੇ ਸੀ ਉਹਨਾਂ ਨੂੰ ਧਮਕੀ ਦਿੰਦੇ ਵੀ ਜਿਹੜਾ ਵਿੱਚ ਆਇਆ ਮੈਂ ਤੁਹਾਨੂੰ ਵੀ ਅਸੀਂ ਕੁੱਟਣਾ ਮਾਰਨਾ, ਤੇ ਕੋਈ ਛਡਾਉਂਦਾ ਨਹੀਂ ਸੀ।
ਪਰਿਵਾਰਕ ਮੈਂਬਰਾਂ ਨੇ ਮੁੰਡੇ ਤੇ ਅਗਵਾ ਤੇ ਗਲਤ ਹਰਕਤਾਂ ਕਰਨ ਦੇ ਲਗਾਏ ਦੋਸ਼।
ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ। ਉਹ ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ।
ਮੁੰਡੇ ਦਾ ਕਹਿਣਾ, ਸਹਿਮਤੀ ਨਾਲ ਮਿਲਣ ਆਈ ਸੀ ਕੁੜੀ।
ਉਹ ਕੁੜੀ ਮੁੱਕਰ ਗਈ ਆ ਮੂੰਹ ਤੇ, ਉੱਦਾਂ ਨਾਲ ਸਾਡੇ ਘੁੰਮਣ ਗਈ ਸੀ।
ਪੁਲਿਸ ਨੇ ਮੁੰਡੇ ਨੂੰ ਗ੍ਰਿਫਤਾਰ ਕਰਕੇ ਮਾਮਲਾ ਕੀਤਾ ਦਰਜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। AMRITSAR ਦੇ ਪਿੰਡ ਵਾਣ ਵਸਾਊ ਵਿੱਚ ਮੇਲੇ ਦੌਰਾਨ ਮਿਲੇ ਨੌਜਵਾਨ ਤੇ ਕੁੜੀ ਦੀ ਦੋਸਤੀ ਨੇ ਵਿਵਾਦ ਖੜਾ ਕਰ ਦਿੱਤਾ ਹੈ। ਜਾਣਕਾਰੀ ਮੁਤਾਬਕ ਗੱਗੋਮਾਹਲ ਪਿੰਡ ਦਾ ਰਹਿਣ ਵਾਲਾ ਨੌਜਵਾਨ ਢੋਲ ਵਜਾਉਣ ਦਾ ਕੰਮ ਕਰਦਾ ਹੈ। ਮੇਲੇ ਦੌਰਾਨ ਉਹ ਲੜਕੀ ਨਾਲ ਮਿਲਿਆ ਤੇ ਦੋਵਾਂ ਵਿਚਕਾਰ ਫੋਨ ਰਾਹੀਂ ਗੱਲਬਾਤ ਹੋਣ ਲੱਗੀ। ਕੁਝ ਸਮੇਂ ਬਾਅਦ ਦੋਵਾਂ ਨੇ ਮਿਲਣ ਦਾ ਸਮਾਂ ਨਿਰਧਾਰਤ ਕੀਤਾ ਤੇ ਮੁੰਡਾ ਕੁੜੀ ਨੂੰ ਗੱਡੀ ਵਿੱਚ ਬਿਠਾ ਕੇ ਘੁੰਮਣ ਲਈ ਲੈ ਗਿਆ। ਪਰਿਵਾਰਕ ਮੈਂਬਰਾਂ ਅਨੁਸਾਰ ਮੁੰਡੇ ਅਤੇ ਉਸਦੇ ਦੋਸਤਾਂ ਨੇ ਕੁੜੀ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਕੁੜੀ ਨੇ ਇਸ ਦਾ ਵਿਰੋਧ ਕੀਤਾ ਤਾਂ ਉਸਨੇ ਰੌਲਾ ਪਾਇਆ, ਜਿਸ ਕਾਰਨ ਬਾਜ਼ਾਰ ਵਿੱਚ ਲੋਕ ਇਕੱਠੇ ਹੋ ਗਏ। ਲੋਕਾਂ ਨੇ ਕੁੜੀ ਦੇ ਪਰਿਵਾਰ ਨਾਲ ਮਿਲ ਕੇ ਮੁੰਡੇ ਨੂੰ ਕਾਬੂ ਕਰ ਲਿਆ ਤੇ ਸਥਾਨਕ ਪੁਲਿਸ ਨੂੰ ਸੂਚਨਾ ਦੇ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਤੇ ਗੱਡੀ ਨੂੰ ਵੀ ਕਬਜ਼ੇ ਵਿੱਚ ਲੈ ਲਿਆ। ਇਸ ਮਾਮਲੇ ਵਿੱਚ ਕੁੜੀ ਦੇ ਬਿਆਨ ਅਨੁਸਾਰ ਅਗਵਾ ਤੇ ਛੇੜਛਾੜ ਦਾ ਕੇਸ ਦਰਜ ਕੀਤਾ ਗਿਆ ਹੈ। ਦੂਜੇ ਦੋਸ਼ੀਆਂ ਨੂੰ ਫੜਨ ਲਈ ਪੁਲਿਸ ਵੱਲੋਂ ਛਾਪੇਮਾਰੀ ਜਾਰੀ ਹੈ। ਜਾਂਚ ਅਧਿਕਾਰੀ ਹਰਚੰਦ ਸਿੰਘ ਦਾ ਕਹਿਣਾ ਹੈ ਕਿ ਕੁੜੀ ਦਾ ਬਿਆਨ ਕੇਸ ਦੀ ਮੁੱਖ ਬੁਨਿਆਦ ਹੋਵੇਗਾ ਤੇ ਇਸ ਦੇ ਆਧਾਰ ਤੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਗ੍ਰਿਫਤਾਰ ਮੁੰਡੇ ਦਾ ਕਹਿਣਾ ਹੈ ਕਿ ਕੁੜੀ ਉਸ ਦੀ ਸਹਿਮਤੀ ਨਾਲ ਮਿਲਣ ਆਈ ਸੀ। ਉਸਨੇ ਦਾਅਵਾ ਕੀਤਾ ਹੈ ਕਿ ਉਸ ਕੋਲ ਵੀਡੀਓ ਤੇ ਆਡੀਓ ਸਬੂਤ ਵਜੋਂ ਮੌਜੂਦ ਨੇ, ਜਿਹੜੇ ਇਸ ਗੱਲ ਦੀ ਪੁਸ਼ਟੀ ਕਰਦੇ ਨੇ ਕਿ ਕੁੜੀ ਖੁਦ ਮਿਲਣ ਲਈ ਤਿਆਰ ਸੀ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਕਿਸੇ ਵੀ ਹਾਲਤ ਵਿੱਚ ਕੁੜੀ ਨਾਲ ਛੇੜਛਾੜ ਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਮਾਮਲੇ ਨੇ ਇਲਾਕੇ ਵਿੱਚ ਤਣਾਅ ਪੈਦਾ ਕਰ ਦਿੱਤਾ ਹੈ ਤੇ ਲੋਕਾਂ ਵਿਚਕਾਰ ਚਰਚਾ ਜਾਰੀ ਹੈ ਕਿ ਇਹ ਸਿਰਫ ਦੋਸਤੀ ਦਾ ਮਾਮਲਾ ਸੀ ਜਾਂ ਫਿਰ ਗੰਭੀਰ ਅਪਰਾਧ। ਪੁਲਿਸ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਹਕੀਕਤ ਸਾਹਮਣੇ ਆ ਸਕੇਗੀ।
ਗੱਲ ਕੁੜੀ ਦੇ ਭਰਾਵਾਂ ਕੁੱਟਿਆ।
ਕਿਉਂ?
ਉਹ ਕੁੜੀ ਮੁੱਕਰ ਗਈ ਆ ਮੂੰਹ ਤੇ, ਉਹਦਾ ਨਾਲ ਸਾਡੇ ਘੁੰਮਣ ਗਈ ਸੀ।
ਅੱਛਾ।
ਤੇ ਬਾਅਦ 'ਚੋਂ ਮੈਨੂੰ ਕਹਿੰਦੀ ਆ ਵੀ ਅਗਵਾ ਕੀਤਾ।
ਅੱਛਾ।
ਤੇ ਇਹਨਾਂ ਕੋਲ ਪਿਸਟਲ ਵੀ ਆ, ਇਦਾਂ ਦੀਆਂ ਗੱਲਾਂ ਦੱਸਣ ਡਈ ਸੀ।
ਅੱਛਾ।
ਤੇ ਮੇਰੇ ਤੋਂ ਸਾਰੇ ਸਬੂਤ ਹੈਗੇ, ਮੈਂ ਵੀਰੇ ਉਹਨਾਂ ਨੂੰ ਸਬੂਤ ਦਿਖਾਏ ਆ।
ਅੱਛਾ।
ਤੇ ਨਾਲ ਮੇਰੇ ਆਪ ਗਈ ਆ ਨਾਲ ਘੁੰਮਣ, ਰਿਕਾਰਡਿੰਗਾਂ ਹੋਈਆਂ ਜਿੱਥੇ ਮੈਨੂੰ ਇਹਨੇ ਕਿਹਾ ਮੈਂ ਤੁਹਾਡੇ ਨਾਲ ਜਾਣਾ ਵਾ, ਸਾਰਾ ਕੁਝ ਹੈਗਾ।
ਹੂੰ।
ਤੇ ਬਾਅਦ 'ਚੋਂ ਆਪਣੇ ਭਰਾਵਾਂ ਨੂੰ ਸੱਦ ਕੇ ਇੱਕ ਗੱਡੀ ਭੰਨਤੀ ਸਾਰੀ ਤੇ ਇੱਕ ਇਹਨਾਂ ਕੁੱਟਮਾਰ ਬੜੀ ਕੀਤੀ।
ਹੂੰ। ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ?
ਕੁੜੀ ਆਪਣੇ ਇੱਧਰ ਕਹਿੰਦੇ ਆ ਬਾਣਾ ਦੀ, ਇੱਧਰ ਜਿਹੜੇ ਬਾਣੇ ਆ।
ਅੱਛਾ, ਤੇ ਤੇਰਾ ਉਹਦੇ ਨਾਲ ਅਫੇਅਰ ਸੀ?
ਹਾਂਜੀ, ਹੈਗਾ ਸੀ।
ਕਿੰਨੇ ਕੁ ਸਮੇਂ ਤੋਂ?
ਨਹੀਂ, ਥੋੜਾ ਹੀ ਟਾਈਮ ਹੋਇਆ।
ਤਾਂ
ਸਲਾਹ ਇੱਦਾਂ ਹੀ ਫੋਨ ਤੇ ਸਲਾਹ ਹੋਈ ਆ।
ਅੱਛਾ।
ਹਾਂ, ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਕੰਮ ਕਰਦਾ ਪਿਆ ਹਾਂ, ਮੈਂ ਉਹ ਵੀ ਵੀਡੀਓ ਪਾਈ ਆ, ਢੋਲ ਤੇ ਕੰਮ ਤੇ ਗਏ ਹਾਂ ਅਸੀਂ, ਉਹ ਵੀ ਉਹਨਾਂ ਨੂੰ ਵੀਡੀਓ ਪਾਈ ਆ।
ਹੂੰ। ਹੂੰ।
ਤੇ ਆਂਦੇ ਆ ਵੀ ਫਿਰ ਰਿਕਾਰਡਿੰਗ ਭੇਜੀ ਉਹਨਾਂ ਵੀ ਤੁਸੀਂ ਕਦੋਂ ਗਾਣਾ, ਤੇ ਮੈਂ ਕਿਹਾ ਅਸੀਂ ਵਿਹਲੇ ਹੋ ਚੱਲੇ ਬਸ ਆਉਣ ਲੱਗੇ, ਫਿਰ ਮੈਂ ਵੀ ਭੇਜੀ ਰਿਕਾਰਡਿੰਗ ਬਾਕਸ ਤੋਂ।
ਹੂੰ।
ਹਾਂਜੀ।
ਤੇ
ਹਾਂ, ਨਹੀਂ, ਉਹ ਭਰਾ ਉਹਦੇ ਕਿਤੇ ਸਵੇਰ ਦੇ ਉਹਨਾਂ ਨੂੰ ਲੱਭਣ ਡੇ ਸੀ।
ਅੱਛਾ।
ਹਾਂ, ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਆਇਆ ਬੜੀ ਵਾਰ ਪੁੱਛਿਆ ਵੀ ਤੁਹਾਨੂੰ ਗੱਲ ਕੀ, ਤੁਸੀਂ ਚੁੱਪਚਾਪ ਬੈਠੇ ਜੇ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਦਿਓ।
ਅੱਛਾ। ਅੱਛਾ।
ਤੇ ਉਹਨਾਂ ਇਸ ਗੱਲ ਦਾ ਮੇਰੇ ਤੋਂ ਪਰਦਾ ਰੱਖਿਆ ਵਾ, ਮੈਂ ਵੀ ਗੱਲ ਉਹਨਾਂ ਦੱਸੀ ਨਹੀਂ ਮੈਨੂੰ ਵੀ ਮੇਰੇ ਵੀਰ ਮੈਨੂੰ ਲੱਭਦੇ ਫਿਰਦੇ ਆ।
ਅੱਛਾ। ਅੱਛਾ। ਅੱਛਾ।
ਇਹ ਗੱਲ ਉਹਨਾਂ ਦੱਸੀ ਨਹੀਂ।
ਅੱਛਾ।
ਤੇ ਜਦੋਂ ਉਹਦੇ ਵੀਰ ਨੇ ਵੇਖ ਲਿਆ ਸਾਨੂੰ ਤੇ ਮੋਟਰਸਾਈਕਲ ਪਿੱਛੇ ਲਾ ਲਏ, ਅਸੀਂ ਵੀ ਫਿਰ ਗੱਡੀ ਗੱਡੀ ਵਾਹਵਾ ਭਜਾਈ ਸੀ।
ਹੂੰ।
ਤੇ ਇੱਕ ਗਾੜੀ ਬੰਦਾ ਆ ਗਿਆ ਤੇ ਉਹਦੇ ਵਿੱਚ ਮੋਟਰਸਾਈਕਲ ਵੱਜ ਗਿਆ।
ਹੂੰ।
ਉਹ ਤੋਂ ਬਚਾਈ ਅਸੀਂ ਤਾਂ ਟਾਇਰ ਪਾੜ ਗਿਆ।
ਹੂੰ।
ਟਾਇਰ ਪਾੜ ਗਿਆ ਤੇ ਗਾੜੀ ਆ ਕੇ ਅਸੀਂ ਫੜੇ ਗਏ ਤੇ ਇਹਨਾਂ ਉੱਥੇ ਬਾਅਦ ਕੜੇ ਕੜੇ ਮਾਰੇ ਆ, ਇੱਕ ਡਾਂਗ ਸੀ ਮੁੰਡੇ ਕੋਲ ਇਹ ਤਿੰਨ ਚਾਰ ਜਾਣੇ ਭਰਾ, ਜਿੰਨੇ ਵੀ ਭਰਾ ਹੈ ਨਾ, ਇਹ ਸਾਰੇ ਡੇ ਸੀ।
ਕਿੰਨੇ ਕਿੰਨੇ ਕੁ ਜਾਣੇ ਸੀ? ਹੂੰ।
ਹਾਂ, ਇਹ ਜਿੰਨੇ ਵੀ ਚਾਚੇ ਤਾਇਆਂ ਦੇ ਮੁੰਡੇ ਸਾਰੇ ਭਰਾ ਆਣ ਕੇ ਡੇ ਸੀ ਕੁੱਟਣ।
ਕੀ ਲੋਕੇਸ਼ਨ ਕੀ ਸੀ, ਕਿੱਥੇ ਜੇ ਜਿਹੜਾ ਤੁਹਾਨੂੰ ਉਹਨਾਂ ਨੇ ਘੇਰਿਆ ਆਣ ਕੇ?
ਇਹ ਹੈਗਾ ਆਪਣਾ ਲੋਕੇਸ਼ਨ ਹੈਗੀ ਆ ਬਾਗ ਵਾਲੇ ਗੁਰਦੁਆਰਾ ਵਾਲੇ।
ਅੱਛਾ।
ਉੱਥੇ ਬਾਗ ਆ ਤੇ ਨਾਲੇ ਗੁਰਦੁਆਰਾ, ਉੱਥੇ ਘੇਰਿਆ ਇਹਨਾਂ। ਤੇ ਲਾਗੇ ਪਿੰਡ ਜਿਹੜਾ ਨਾ, ਪਤਾ ਮੈਨੂੰ ਨਾਂ ਭੁੱਲ ਗਿਆ, ਉਸ ਤੋਂ ਅਗਲਾ ਪਿੰਡ ਗੱਗੋਮਾਹਲ ਹੈ। ਬਸ ਗੱਗੋਮਾਹਲ ਦਾ ਮੈਂ ਰਹਿਣ ਵਾਲਾ ਵਾਂ।
ਕਾ- ਕਾਹਦੇ ਕਾਹਦੇ ਨਾਲ ਕੁੱਟਮਾਰ ਕੀਤੀ ਤੁਹਾਡੀ ਇਹਨਾਂ ਨੇ?
ਇਹਨਾਂ ਐਡੇ ਐਡੇ ਮੋਟੇ ਕੜੇ ਸੀ, ਕੜਿਆਂ ਨਾਲ ਕੁੱਟਮਾਰ ਕੀਤੀ ਆ। ਤੇ ਲਾਗੇ ਜਿਹੜੇ ਛਡਾਉਣ ਵਾਲੇ ਸੀ ਉਹਨਾਂ ਨੂੰ ਧਮਕੀ ਦਿੰਦੇ ਵੀ ਜਿਹੜਾ ਵਿੱਚ ਆਇਆ ਮੈਂ ਤੁਹਾਨੂੰ ਵੀ ਅਸੀਂ ਕੁੱਟਣਾ ਮਾਰਨਾ, ਤੇ ਕੋਈ ਛਡਾਉਂਦਾ ਨਹੀਂ ਸੀ। ਤੇ ਇਹਨਾਂ ਉਹਨਾਂ ਕੋਲ ਡਾਂਗ ਖੋਹ ਕੇ ਡਾਂਗ ਨਾਲ ਵੀ ਮਾਰੀਆਂ ਵਾ ਬਾਹਾਂ ਤੇ, ਲੱਕ ਤੇ, ਮੂੰਹ ਤੇ, ਮਪੀ ਇਹਨਾਂ ਛਿੱਤਰ ਲਾ ਲਾ ਮਾਰਦੇ ਸੀ ਵਾਹਵਾ ਇਹਨਾਂ ਮਪੀ ਅੱਖ ਦੇ ਵੀ ਆ ਵੇਖੋ ਕੜੇ ਵੱਜੇ ਆ, ਫਿਰ ਸਾਰੇ 'ਚ ਕੜੇ ਵੱਜੇ ਆ।
ਅੱਛਾ।
ਹਾਂਜੀ, ਆ ਫਿਰ ਅੜਕਾਂ ਦੇ ਕੜੇ ਮਾਰੇ ਉਹਨਾਂ।
ਤੇ ਤੁਹਾਡੀ ਗੱਡੀ 'ਚ ਜਾਣ ਦੀ ਕਿੱਧਰ ਦੀ ਪਲੈਨਿੰਗ ਸੀ?
ਗੱਡੀ ਆਪਣੀ ਇੱਥੋਂ ਸਿੱਧਾ ਅਜਨਾਲੇ ਨੂੰ ਜਾਂਦੀ, ਜਾਣ ਦੀ ਪਲੈਨਿੰਗ।
ਹੂੰ।
ਅਸੀਂ ਤੇ ਇੱਥੇ ਆਪਣਾ ਪੀਜ਼ਾ ਨਹੀਂ ਜਿੱਥੇ ਮਿਲਦਾ ਪੀਜ਼ਾ, ਕੀ ਉਹਨੂੰ ਕਹਿੰਦੇ ਆ, hello food.
Hello food.
Hello food ਗਏ ਹਾਂ ਤੇ ਇਹ ਆਂਦੀ ਵੀ ਮੇਰੇ ਭਰਾ, ਤੇ ਮੈਂ ਕਿਹਾ ਚੱਲ ਠੀਕ ਹੈ, ਅਸੀਂ ਉੱਥੇ ਗਏ ਨਹੀਂ ਤੇ ਉੱਥੋਂ ਅਸੀਂ ਸਿੱਧੀ ਫਿਰ ਫਤਿਹਗੜ੍ਹ ਨਾ ਨਾ, ਨਹੀਂ, ਅਸੀਂ ਗਏ ਨਹੀਂ ਇੰਨੇ ਕਿਤੇ ਆਪਣੇ।
ਮਤਲਬ ਹੈਲੋ ਫੂਡ ਤੋਂ ਪੀਜ਼ਾ ਲੈ ਲਿਆ ਸੀ? ਪੀਜ਼ਾ ਵਿੱਚ ਹੀ ਰਹਿ ਗਿਆ।
ਹਾਂ, ਕੁਝ ਨਹੀਂ ਮੱਪੀ ਲਿਆ ਉੱਥੋਂ, ਗੱਡੀ 'ਚ ਬੈ ਗਏ ਅਸੀਂ, ਬੈਕ ਕਰ ਲਈ ਗੱਡੀ।
ਹੂੰ।
ਤੇ ਇੱਥੋਂ ਸਿੱਧਾ ਹੀ ਚੱਲ ਗਏ ਆਪਣਾ ਫਤਿਹਗੜ੍ਹ ਚੱਲ ਗਏ ਹਾਂ।
ਅੱਛਾ।
ਹਾਂਜੀ, ਫਤਿਹਗੜ੍ਹੋਂ ਜਾ ਕੇ ਤੇ ਅਸੀਂ ਪੀਜੇ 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 ਕਰਾਏ ਸੀ।
ਅੱਛਾ।
ਤੇ ਇਹਨਾਂ ਚਲੋ ਖਾਧਾ ਖਾਧਾ ਨਹੀਂ, ਅਸੀਂ ਪੈਕ ਕਰਾ ਕੇ ਨਾਲੇ ਲੈ ਆਂਦੇ।
ਅੱਛਾ।
ਹਾਂਜੀ, ਬਸ ਇੰਨੀ ਗੱਲ ਹੋਈ ਤੇ ਆਣ ਕੇ ਇਹਨਾਂ ਬਾਰੇ ਮੈਨੂੰ ਘੇਰ ਲਿਆ ਸਾਰਿਆਂ। ਇਹਨਾਂ ਨੂੰ ਮੈਂ ਆਂਦਾ ਵੀ ਰਿਹਾ, ਮੈਂ ਵੀ ਮੇਰੀ ਗਲਤੀ ਨਹੀਂ ਹੈਗੀ ਕੋਈ, ਤੇ ਇਹਨਾਂ ਸੁਣੀ ਗਿਣੀ ਨਹੀਂ ਆ। ਤੇ ਇਹ ਉੱਥੇ ਗਾਲਾਂ ਕੱਢਦੇ ਆਉਂਦੇ ਸੀ ਤੇ ਉਹ ਗੱਡੀ ਦਾ ਟਾਇਰ ਪਾੜ ਗਿਆ, ਇਹਨਾਂ ਘੇਰਿਆ ਜਦੋਂ ਤੇ ਬਾਅਦ 'ਚੋਂ ਉਤਰ ਗਿਆ ਸਾਰੇ ਇਹ ਕੜੇ ਕੜੇ ਮਰਨ ਡਿਆ ਪਏ।
ਹੂੰ।
ਹਾਂ, ਤੇ ਹੁਣ ਮੇਰੀ ਅੱਖ ਨਹੀਂ ਖੁੱਲਦੀ ਪਈ।
ਹੂੰ।
ਤਾਂ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਮੈਂ ਵੀ ਮੈਨੂੰ ਆਪਣੇ ਦੋ ਮੁਲਾਜ਼ਮ ਲੈ ਕੇ ਆਏ, ਉਹਨਾਂ ਹੀ ਫੜਾਇਆ ਮੈਨੂੰ ਥਾਣੇ।
ਅੱਛਾ, ਉਹ ਕੁੜੀ ਵਾਲਿਆਂ ਨੇ ਫੜਾਇਆ?
ਕੁੜੀ ਵਾਲਿਆਂ ਮੈਨੂੰ ਫੜਾਇਆ।
ਅੱਛਾ।
ਹਾਂਜੀ।
ਉਨ- ਉਹਨਾਂ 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 ਸ਼ਿਕਾਇਤ ਕੀਤੀ?
ਹਾਂਜੀ, ਉਹਨਾਂ ਸ਼ਿਕਾਇਤ ਕੀਤੀ।
ਅੱਛਾ।
ਹਾਂਜੀ, ਤੇ ਮੁਲਾਜ਼ਮ ਸਾਹਿਬ ਮੈਨੂੰ ਲੈ ਕੇ ਆਏ ਨੇ ਤੇ ਮੁਲਾਜ਼ਮ ਸਾਹਿਬ ਉਹਨਾਂ ਮੈਨੂੰ ਵੀ ਆਪਣਾ ਉੱਥੇ ਬਾਤਾ ਤੇ ਆਉਂਦਿਆਂ ਉਹ ਕੁੜੀ ਦੀ ਸ਼ਾਇਦ ਮਾਤਾ ਦੇ ਕੌਣ ਹੈ ਤੇ ਆਉਂਦਿਆਂ ਮੇਰੇ ਫੇਰ ਥੱਪੜ ਮਾਰਤਾ ਮੁਲਾਜ਼ਮ ਉਹਨਾਂ ਦੇ ਸਾਹਮਣੇ।
ਉਹਨਾਂ ਨੇ?
ਉਹਨਾਂ ਨੇ, ਹਾਂਜੀ।
ਕੁੜੀ ਵਾਲਿਆਂ ਨੇ ਮੁਲਾਜ਼ਮਾਂ ਦੇ ਸਾਹਮਣੇ ਥੱਪੜ ਮਾਰੇ?
ਥੱਪੜ ਮਾਰਿਆ, ਹਾਂਜੀ।
ਹੂੰ।
ਤੇ ਫਿਰ ਮੁਲਾਜ਼ਮ ਸਾਹਿਬ ਗਏ ਸੀ ਵੀ ਤੁਸੀਂ ਇਹ ਕੰਮ ਇੱਥੇ ਨਾ ਕਰੋ, ਹੁਣ ਸਾਡੇ ਮੈਂ ਵੀ ਕਾਰਵਾਈ 'ਚ ਇਹ ਕੰਮ ਆ ਗਿਆ। ਫਿਰ ਵੀਰ ਹੋਣਾ ਨੇ ਮੈਨੂੰ ਉੱਧਰ ਖੜਿਆ ਵਾ ਤੇ ਮੈਨੂੰ ਕਾਹਲੀ ਕਾਹਲੀ ਪੈਂਦੀ ਸੀ ਤੇ ਵੀਰ ਹੋਣਾ ਮੈਨੂੰ ਪਾਣੀ ਪਾਣੀ ਪਿਆਇਆ, ਮੈਂ ਵੀ ਆਪਣੀ ਮਤਲਬ ਵੀ ਸੇਵਾ ਪੂਰੀ ਕੀਤੀ ਵੀਰ ਹੋਣਾ।
ਹੂੰ।
ਤੇ ਹਾਂਜੀ, ਮੈਨੂੰ ਚੱਕਰ ਪਾਉਂਦੇ ਪਏ, ਇਹਦੇ ਨਾਲ ਪਾਣੀ ਪਾਣੀ ਪਿਆਇਆ ਤਾਂ ਹੁਣ ਤੁਹਾਡੇ ਕੋਲ ਲੈ ਕੇ ਆਏ।
ਕੀ ਮੰਗ ਕਰਦੇ ਹੁੰਦੇ ਸੀ?
ਹੁਣ ਮੰਗ ਇਹੋ ਹੀ ਆ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਹੂੰ।
ਹਾਂਜੀ।
ਮਾਮਲਾ ਵਿਸਤਾਰਪੂਰਵਕ ਦੱਸ ਦਿਓ।
ਇਹ ਲੜਕਾ ਜਿਹੜਾ ਜੀ ਉੱਥੋਂ ਦਾ ਰਹਿਣ ਵਾਲਾ ਵਾ ਅਹ, ਗੱਗੋਮਾਹਲ ਦਾ, ਇਹ ਢੋਲ ਦਾ ਕੰਮ ਕਰਦਾ ਹੈ। ਲੜਕੀ ਦੇ ਪਿੰਡ ਵਾਣ ਵਸਾਊ ਮੇਲਾ ਸੀਗਾ, ਉਹਨਾਂ ਦੇ ਪਰਿਵਾਰਕ ਅਹ, ਜਗ੍ਹਾ ਦੇ ਵਿੱਚ ਮੇਲਾ ਸੀਗਾ। ਇਹ ਉੱਥੇ ਗਿਆ ਸੀ ਢੋਲ ਦੀ ਸਾਈ ਲੈ ਕੇ। ਉੱਥੇ ਉਹਦੇ ਇਸ ਲੜਕੀ ਦੇ ਨਾਲ ਜਿਹੜਾ ਵਾ ਕੋਈ ਗੱਲਬਾਤ ਹੋ ਗਈ। ਇਹਨਾਂ ਆਪਸ ਵਿੱਚ ਟੈਲੀਫੋਨ ਤੇ ਗੱਲ ਕਰਕੇ ਟਾਈਮ ਬਣਾ ਲਿਆ। ਲੜਕੀ ਇੱਥੇ ਆ ਗਈ ਤੇ ਇਹਨੂੰ ਇਹ ਲੜਕੀ ਨੂੰ ਮਿਲਣ ਵਾਸਤੇ ਇਹਨੇ ਬੁਲਾ ਲਿਆ ਬੁਲਾ ਲਿਆ ਤੇ ਗੱਡੀ 'ਚ ਬਿਠਾ ਕੇ ਤੇ ਉਹਨੂੰ ਲੈ ਗਿਆ। ਉਸ ਤੋਂ ਬਾਅਦ ਇਹਦਾ ਇੱਕ ਦੋਸਤ ਸੀਗਾ ਨਾਲ, ਇੱਕ ਬੰਦਾ ਸੀਗਾ ਜੋ ਵੀਡੀਓ ਦੇ ਵਿੱਚ ਆ ਰਿਹਾ ਵਾ। ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ। ਉਹ ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ। ਵਿਰੋਧ ਤੋਂ ਬਾਅਦ ਜਦੋਂ ਲੜਕੀ ਨੇ ਰੌਲਾ ਪਾਇਆ ਇੱਥੇ ਬਾਜ਼ਾਰ 'ਚ ਤੇ ਲੋਕ ਇਕੱਠੇ ਹੋ ਗਏ। ਲੋਕਾਂ ਨੇ ਲੜਕੀ ਦੇ ਪਰਿਵਾਰ ਦੀ ਮਦਦ ਨਾਲ ਇਹਨਾਂ ਨੂੰ ਉੱਥੇ ਕਾਬੂ ਕਰਕੇ ਸਾਨੂੰ ਅਹ, ਇਤਲਾਹ ਦਿੱਤੀ। ਅਸੀਂ ਮੌਕੇ ਤੇ ਜਾ ਕੇ ਇਹਨੂੰ ਜਿਹੜਾ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ, ਗੱਡੀ ਅਸੀਂ ਕਬਜ਼ੇ 'ਚ ਲੈ ਲਈ। ਇਸ ਸਬੰਧ 'ਚ ਲੜਕੀ ਦਾ ਬਿਆਨ ਹਾਸਲ ਕਰਕੇ ਅਸੀਂ ਮੁਕੱਦਮਾ ਦਰਜ ਕਰ ਲਿਆ ਵਾ। ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਜਾਰੀ ਹੈ ਤੇ ਇਹ ਜਿਹੜੀ ਫੇਅਰ ਇਨਵੈਸਟੀਗੇਸ਼ਨ ਕਰਕੇ ਤੇ ਇਹਦਾ ਚਲਾਨ ਜਿਹੜਾ ਅਦਾਲਤ 'ਚ ਦੇ ਦਾਂਗੇ।
ਲੜਕੇ ਦਾ ਕਹਿਣਾ ਇਹ ਸੀ ਕਿ ਮੇਰੇ ਕੋਲ ਸਾਰੇ ਐਵੀਡੈਂਸ ਹੈਗੇ ਆ, ਲੜਕੀ ਸਹਿਮਤੀ ਨਾਲ ਗਈ ਆ, ਮੇਰੇ ਕੋਲ ਵੀਡੀਓ ਆਡੀਓ ਹੈਗੀਆਂ ਨੇ।
ਸਹਿਮਤੀ ਨਾਲ ਵੀ ਗਈ ਹੋਊਗੀ, ਪਰ ਦੂਜੇ ਮੁੰਡੇ ਦਾ ਨਾਲ ਇਹਦੇ ਇਹਦੀ ਸਲਾਹ ਨਾਲ ਛੇੜਛਾੜ ਕਰਨਾ ਜਿਹੜਾ ਉਹ ਤਾਂ ਠੀਕ ਨਹੀਂ ਨਾ ਹੈਗਾ।